ਜਾਵੋ ਨੀ ਜਾਵੋ ਸਈਓ, ਸ਼ਰਧਾ ਨਾਲ ਜਾਕੇ ਕਹਿਓ। ਜਾਵੋ ਨੀ ਜਾਵੋ ਸਈਓ, ਸ਼ਰਧਾ ਨਾਲ ਜਾਕੇ ਕਹਿਓ। ਦੇਵੋ ਸੰਦੇਸਾ, ਦੇਵੋ ਸੰਦੇਸਾ, ਨੀਲੇ ਦੇ ਸ਼ਾਹ ਸਵਾਰ ਨੂੰ, ਨੀਲੇ ਦੇ ਸ਼ਾਹ ਸਵਾਰ ਨੂੰ। ਜਾਵੋ ਨੀ ਜਾਵੋ ਸਈਓ। ਸੰਤ ਸਿਪਾਹੀ ਬਣ ਕੇ ਜਿਸਨੇ ਖੇਡੀ ਖੇਡ ਨਿਆਰੀ, ਮੈਂ ਬਲਿਹਾਰੀ। ਅਜੇ ਤੀਕ ਵੀ ਝੁਕ ਝੁਕ ਸਜਦੇ ਕਰੇ ਸ੍ਰਿਸ਼ਟੀ ਸਾਰੀ ਸੌ ਸੌ ਵਾਰੀ। ਸੰਤ ਸਿਪਾਹੀ ਬਣ ਕੇ ਜਿਸਨੇ ਖੇਡੀ ਖੇਡ ਨਿਆਰੀ, ਮੈਂ ਬਲਿਹਾਰੀ। ਅਜੇ ਤੀਕ ਵੀ ਝੁਕ ਝੁਕ ਸਜਦੇ ਕਰੇ ਸ੍ਰਿਸ਼ਟੀ ਸਾਰੀ ਸੌ ਸੌ ਵਾਰੀ। ਜਗਤ ਜਲੰਦਾ ਯਾਦ ਕਰੇਂਦਾ ਦੁਸ਼ਟ ਦਮਨ ਦਾਤਾਰ ਨੂੰ, ਨੀਲੇ ਦੇ, ਨੀਲੇ ਦੇ, ਨੀਲੇ ਦੇ ਸ਼ਾਹ ਸਵਾਰ ਨੂੰ। ਜਾਵੋ ਨੀ ਜਾਵੋ ਸਈਓ, ਸ਼ਰਧਾ ਨਾਲ ਜਾਕੇ ਕਹਿਓ। ਜਾਵੋ ਨੀ ਜਾਵੋ ਸਈਓ, ਸ਼ਰਧਾ ਨਾਲ ਜਾਕੇ ਕਹਿਓ। ਦੇਵੋ ਸੰਦੇਸਾ, ਦੇਵੋ ਸੰਦੇਸਾ, ਨੀਲੇ ਦੇ ਸ਼ਾਹ ਸਵਾਰ ਨੂੰ, ਨੀਲੇ ਦੇ ਸ਼ਾਹ ਸਵਾਰ ਨੂੰ। ਜਾਵੋ ਨੀ ਜਾਵੋ ਸਈਓ।